ਹਾਂਜੀ, ਦੇਖੋ ਜੀ, ਸਰਕਾਰਾਂ ਨੂੰ ਇਹੀ ਅਪੀਲ ਹੈ ਜੀ, ਜਿਵੇਂ ਪੰਜਾਬ ਸਰਕਾਰ ਹੈ ਜੀ, ਪੰਜਾਬ ਸਰਕਾਰ ਨੇ ਇਸ ਵਾਰ ਇੱਕ ਮਤਲਬ ਸਪੋਰਟਸ ਦੇ ਖੇਤਰ ਵਿੱਚ ਆਪਾਂ ਕਹਿ ਦਈਏ ਇਤਿਹਾਸਕ ਫੈਸਲੇ ਲਏ ਨੇ। ਉਹ ਕਿਵੇਂ ਜੀ? ਦੇਖੋ, ਏਸ਼ੀਅਨ ਗੇਮ ਜਾਣ ਤੋਂ ਪਹਿਲਾਂ 8 ਲੱਖ ਰੁਪਇਆ ਦਿੱਤਾ, ਫਿਰ ਹੁਣ ਓਲੰਪਿਕ ਜਾਣ ਤੋਂ ਪਹਿਲਾਂ ਇਹਨਾਂ ਨੂੰ 15 ਲੱਖ ਦਿੱਤਾ। ਦੇਖੋ, ਮੈਡਲ ਬੱਚਾ ਜਦੋਂ ਜਿੱਤ ਕੇ ਆਉਂਦਾ ਹੈ, ਉਦੋਂ ਤਾਂ ਉਹਨਾਂ ਨੂੰ ਸਪਾਂਸਰ ਸਰਕਾਰਾਂ ਬਹੁਤ ਕੁਝ ਦੇ ਦਿੰਦੀਆਂ ਨੇ, ਪਰ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਆਪਦੀ ਪਾਲਿਸੀ ਦੇ ਵਿੱਚ ਇਹ ਚੀਜ਼ ਬਹੁਤ ਵਧੀਆ ਲਿਆਂਦੀ ਹੈ ਵੀ ਬੱਚੇ ਨੂੰ ਤਿਆਰੀ ਕਰਨ ਲਈ ਪਹਿਲਾਂ ਪੈਸਾ ਦਿੱਤਾ ਜਾਵੇ। ਸੋ ਇਹ ਚੀਜ਼ਾਂ ਮੈਂ ਸਰਕਾਰ ਨੂੰ ਸਾਡੀ ਇਹੀ ਬੇਨਤੀ ਹੋਊਗੀ ਸਾਰੇ ਸਪੋਰਟਸ ਡਿਪਾਰਟਮੈਂਟ ਵੱਲੋਂ, ਸਾਰੇ ਕੋਚਸ ਵੱਲੋਂ ਵੀ ਬੱਚਿਆਂ ਨੂੰ ਮਤਲਬ ਜਿਵੇਂ ਤੁਸੀਂ ਨੇ ਪਾਲਿਸੀਆਂ ਬਣਾ ਕੇ ਮਤਲਬ ਖੇਡ ਗਰਾਊਂਡ ਤਿਆਰ ਕਰਨ ਲੱਗੇ ਹੋ, ਨਰਸਰੀਆਂ ਆਉਣ ਲੱਗੀਆਂ ਨੇ, ਹਨਾ, ਹੁਣ ਖੇਡਾਂ ਵਤਨ ਪੰਜਾਬ ਦਾ ਆਗਾਜ਼ ਹੋਣ ਲੱਗਿਆ 29 ਅਗਸਤ ਤੋਂ, ਤੇ ਇਹ ਚੀਜ਼ਾਂ ਨਾਲ ਬਹੁਤ ਜ਼ਿਆਦਾ ਟੈਲੈਂਟ ਆਇਡੈਂਟੀਫਾਈ ਹੋਊਗਾ ਤੇ ਬੱਚੇ ਬਹੁਤ ਜ਼ਿਆਦਾ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਨਾਲ ਜੁੜਨ ਜਾ ਰਹੇ ਨੇ। ਹਾਂਜੀ ਬਿਲਕੁਲ, ਜਿਵੇਂ ਹੁਣ ਆਪਾਂ ਪੂਰੇ ਭਾਰਤ ਦੀ ਆਬਾਦੀ ਕਹਿ ਲਈਏ ਜੀ 140 ਕਰੋੜ ਦੇ ਕਰੀਬ ਹੈ। ਸਾਡੇ ਪਲੇਅਰ ਕਿੰਨੇ ਗਏ ਨੇ ਜੀ? 100 ਪਲੱਸ, ਠੀਕ ਹੈ ਨਾ। ਇਹਦੇ ਵਿੱਚ ਦੇਖੋ ਛੋਟੇ ਛੋਟੀਆਂ ਕੰਟਰੀਆਂ, 2 ਕਰੋੜ ਦੀ ਆਬਾਦੀ ਵਾਲੀ ਕੰਟਰੀ, 3 ਕਰੋੜ ਦੀ ਆਬਾਦੀ ਵਾਲੀ ਕੰਟਰੀ ਆ, ਚੌਥੇ ਸਥਾਨ ਤੇ ਹੈ, ਅਸੀਂ 71ਵੇਂ ਸਥਾਨ ਤੇ ਹਾਂ ਭਾਰਤੀ। ਦੇਖੋ, ਇਹਦੇ 'ਚ ਸਟੇਟ ਆਪਦਾ ਉਦਮ ਕਰਨ, ਸੈਂਟਰ ਆਪਦਾ ਉਦਮ ਕਰੇ, ਉਹਨਾਂ ਦੋਨਾਂ ਦੇ ਸੁਮੇਲ ਨਾਲ ਕੋਈ ਇਹੋ ਜਿਹਾ ਪਲੇਅਰ ਨਹੀਂ ਵੀ ਜਿਹੜਾ ਅੱਗੇ ਨਹੀਂ ਵੱਧ ਸਕੂਗਾ। ਜਿਵੇਂ ਹਾਕੀ ਦੇਖੋ, ਕਿੰਨੇ ਚਿਰ ਬਾਅਦ ਹੁਣ ਬੈਕ ਟੂ ਬੈਕ ਮੈਡਲ ਆਇਆ ਜੀ, ਤੇ ਐਵੇਂ ਸਾਡੇ ਐਥਲੀਟ ਹੋਰ ਗੇਮਾਂ ਦੇ ਬੈਕ ਟੂ ਬੈਕ ਮੈਡਲ ਲੈ ਕੇ ਆਉਣ ਜੀ। ਹਾਂਜੀ ਹਾਂ, ਬਿਲਕੁਲ ਜੀ। ਦੇਖੋ, ਗੁਰਮੀਤ ਸਿੰਘ ਜੀ ਮੀਤ ਹੇਅਰ ਬਰਨਾਲੇ ਦੇ ਪਹਿਲਾਂ ਮਤਲਬ ਮਿਨਿਸਟਰ ਰਹਿ ਚੁੱਕੇ ਨੇ, ਆਪਣੇ ਸਪੋਰਟਸ ਮਿਨਿਸਟਰ। ਉਸ ਤੋਂ ਬਾਅਦ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਜਿੱਤੀ ਜੀ। ਦੇਖੋ, ਉਹਨਾਂ ਦਾ ਵੱਡਾ ਸੁਪਨਾ ਹੈ ਜੀ, ਸਾਡੀ ਉਹਨਾਂ ਨਾਲ ਗੱਲ ਮਤਲਬ ਤਕਰੀਬਨ ਹੁੰਦੀ ਰਹਿੰਦੀ ਹੈ, ਸਪੋਰਟਸ ਤੇ ਚਰਚਾਵਾਂ ਵੀ ਹੁੰਦੀਆਂ ਨੇ। ਉਹਨਾਂ ਦਾ ਇੱਕੋ ਹੀ ਸੁਪਨਾ ਹੈ ਜੀ ਵੀ ਬਰਨਾਲੇ ਦੇ ਵਿੱਚ ਇੱਕ ਮਤਲਬ ਮਲਟੀਪਰਪਜ਼ ਸਟੇਡੀਅਮ, ਜਿਹਦੇ ਵਿੱਚ ਹਰ ਤਰ੍ਹਾਂ ਦਾ ਟਰੈਕ ਹੋਵੇ, ਹਰ ਤਰ੍ਹਾਂ ਦਾ ਗਰਾਊਂਡ ਹੋਵੇ, ਹਰ ਤਰ੍ਹਾਂ ਦੀ ਜਿੰਮ ਫੈਸਿਲਿਟੀ ਹੋਵੇ ਤੇ ਹਰ ਤਰ੍ਹਾਂ ਦੇ ਕੋਚ ਹੋਣ, ਉਹ ਬਹੁਤ ਛੇਤੀ ਵਾਅਦਾ ਪੂਰਾ ਕਰਨ ਜਾ ਰਹੇ ਨੇ। ਔਰ ਅੱਜ ਕੱਲ੍ਹ ਬਾਬਾ ਕਾਲਾ ਮਹਿਰ ਦੇ ਸਟੇਡੀਅਮ ਦੇ ਵਿੱਚ ਉਹਨਾਂ ਦੀ ਮਤਲਬ ਰਹਿਨੁਮਾਈ ਸਦਕਾ ਅਸੀਂ ਮਤਲਬ ਜਿਹੜਾ ਖੇਡ ਹੈ, ਫੁੱਟਬਾਲ ਦਾ ਗਰਾਊਂਡ ਹੈ, ਉਹ ਇੱਕ ਚੰਗੀ ਕਿਸਮ ਦੇ ਘਾਹ ਨਾਲ ਤਿਆਰ ਹੋ ਰਿਹਾ ਹੈ ਜੀ। ਹਾਂਜੀ।